ਰਵਨੀਤ ਬਿੱਟੂ ਦੇ ਸਨਮਾਨ ਤੇ ਸਵਾਲ ਉੱਠ ਰਹੇ ਨੇ। ਅਮਰੀਕ ਸਿੰਘ ਅਜਨਾਲਾ ਨੇ ਸਨਮਾਨ ਦਾ ਵਿਰੋਧ ਕੀਤਾ। ਤਖਤ ਸ੍ਰੀ ਹਜ਼ੂਰ ਸਾਹਿਬ ਤੇ ਬਿੱਟੂ ਨੂੰ ਸਨਮਾਨਿਤ ਕੀਤਾ ਗਿਆ ਸੀ। ਸ੍ਰੀ ਹਜ਼ੂਰ ਸਾਹਿਬ ਤੇ ਬਿੱਟੂ ਨੂੰ ਸਰੋਪਾ ਦਿੱਤਾ ਗਿਆ ਸੀ ਤੇ ਬਿੱਟੂ ਨੂੰ ਤਖਤ ਤੇ ਸਨਮਾਨਿਤ ਕਰਨਾ ਗਲਤ ਹੈ, ਇਹ ਕਹਿੰਦੇ ਹੋਏ ਅਜਨਾਲਾ ਨਜ਼ਰ ਆਏ ਨੇ ਤੇ ਆਰੋਪੀਆਂ ਨੂੰ ਸਨਮਾਨਿਤ ਨਹੀਂ ਕੀਤਾ ਜਾ ਸਕਦਾ, ਇਹ ਬਿਆਨ ਵੀ ਸਾਹਮਣੇ ਆਇਆ ਅਮਰੀਕ ਸਿੰਘ ਅਜਨਾਲਾ ਦਾ ਤੇ ਸਨਮਾਨ ਦਾ ਵਿਰੋਧ ਕਰਦੇ ਹੋਏ ਨਜ਼ਰ ਆਏ। ਹਾਲ ਹੀ ਦੇ ਵਿੱਚ ਰਵਨੀਤ ਬਿੱਟੂ ਸ਼੍ਰੀ ਹਜ਼ੂਰ ਸਾਹਿਬ ਪਹੁੰਚੇ ਸਨ ਤੇ ਅਜਨਾਲਾ ਨੂੰ ਇਸ ਤੇ ਇਤਰਾਜ਼ ਨਜ਼ਰ ਆਇਆ। ਜਦੋਂ ਇਹ ਸਰੋਪਾ ਭੇਂਟ ਕੀਤਾ ਗਿਆ ਤਾਂ ਵੇਖ ਸਕਦੇ ਹੋ ਜਦੋਂ ਸਨਮਾਨ ਕੀਤਾ ਗਿਆ ਤੇ ਸਨਮਾਨ ਤੇ ਇਤਰਾਜ਼ ਪ੍ਰਗਟਾਉਂਦੇ ਹੋਏ ਅਮਰੀਕ ਸਿੰਘ ਅਜਨਾਲਾ ਨਜ਼ਰ ਆਏ। ਇੱਕ ਵਾਰ ਸੁਣਾਵਾਂਗੇ ਕੀ ਕਿਹਾ ਅਮਰੀਕ ਸਿੰਘ ਅਜਨਾਲਾ ਨੇ।
ਬੀਤੇ ਦਿਨੇ ਸਿੱਖ ਪੰਥ ਦੇ ਪੰਜਵੇਂ ਤਖਤ ਸ੍ਰੀ ਹਜੂਰ ਸਾਹਿਬ ਦੀ ਪਾਵਨ ਧਰਤੀ ਤੇ ਰਵਨੀਤ ਬਿੱਟੂ ਨੂੰ ਸਨਮਾਨ ਕੀਤਾ ਗਿਆ। ਰਵਨੀਤ ਬਿੱਟੂ ਦਾ ਕਿਸ ਪਰਿਵਾਰ ਦੇ ਨਾਲ ਸੰਬੰਧ ਆ? ਇਹ ਬੇਅੰਤੇ ਬੁੱਚੜ ਪਾਪੀ ਦਾ ਪੁੱਤਰ ਹੈ। ਜਿਸ ਬੇਅੰਤੇ ਬੁੱਚੜ ਪਾਪੀ ਨੇ ਜਦੋਂ ਮੁੱਖ ਮੰਤਰੀ ਦੀ ਪਦਵੀ ਨੂੰ ਸੰਭਾਲਿਆ, Punjab ਦੀ ਧਰਤੀ ਤੇ ਸਿੱਖ ਨੌਜਵਾਨਾਂ ਨੂੰ ਕੋਹ ਕੋਹ ਕਰਕੇ ਸ਼ਹੀਦ ਕੀਤਾ ਗਿਆ। ਦੇਖੋ, ਇਤਿਹਾਸ ਗਵਾਹ ਹੈ, ਕਦੇ ਬਾਬਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਇਸੇ ਤਖਤ ਸਾਹਿਬਾਨ ਤੋਂ Punjab ਦੀ ਧਰਤੀ ਵੱਲ ਪਾਪੀਆਂ ਨੂੰ ਸੋਧਣ ਵਾਸਤੇ ਭੇਜਿਆ। ਪਰ ਅੱਜ ਸਮਾਂ ਉਲਟ ਆ ਗਿਆ। ਜਿਨ੍ਹਾਂ ਲੋਕਾਂ ਨੇ Punjab ਦੇਸ਼ ਦੇ ਵਿੱਚ ਸਿੱਖਾਂ ਦੀ ਨਸਲ ਕੁਸ਼ੀ ਕੀਤੀ ਆ, ਰਵਨੀਤ ਬਿੱਟੂ ਨੂੰ ਤਖਤ ਦੇ ਉੱਪਰ ਸੱਦ ਕਰਕੇ ਦਸਤਾਰਬੰਦੀ ਕੀਤੀ ਗਈ, ਸਰੋਪਾਉ ਦਿੱਤੇ ਗਏ, ਚੋਲੇ ਪਹਿਨਾਏ ਗਏ। ਬੀਤੇ ਦਿਨੇ ਸਿੱਖ
ਤਾਂ ਅਮਰੀਕ ਸਿੰਘ ਅਜਨਾਲਾ ਨੇ ਸਨਮਾਨ ਦਾ ਵਿਰੋਧ ਕੀਤਾ ਹੈ ਤੇ ਤਖਤ ਸ੍ਰੀ ਹਜ਼ੂਰ ਸਾਹਿਬ ਤੇ ਰਵਨੀਤ ਬਿੱਟੂ ਨੂੰ ਸਨਮਾਨਿਤ ਕੀਤਾ ਗਿਆ ਸੀ, ਜਿਸ ਦਾ ਵਿਰੋਧ ਅਮਰੀਕ ਸਿੰਘ ਅਜਨਾਲਾ ਕਰਦੇ ਹੋਏ ਨਜ਼ਰ ਆਏ ਨੇ। ਸ੍ਰੀ ਹਜ਼ੂਰ ਸਾਹਿਬ ਤੇ ਬਿੱਟੂ ਨੂੰ ਸਰੋਪਾ ਦਿੱਤਾ ਗਿਆ ਸੀ ਤੇ ਬਿੱਟੂ ਨੂੰ ਤਖਤ ਤੇ ਸਨਮਾਨਿਤ ਕਰਨਾ ਗਲਤ ਹੈ, ਆਰੋਪੀਆਂ ਨੂੰ ਸਨਮਾਨਿਤ ਨਹੀਂ ਕੀਤਾ ਜਾ ਸਕਦਾ, ਇਹ ਅਮਰੀਕ ਸਿੰਘ ਅਜਨਾਲਾ ਕਹਿੰਦੇ ਹੋਏ ਨਜ਼ਰ ਆਏ ਨੇ। ਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦਾ ਸਨਮਾਨ ਸ੍ਰੀ ਹਜ਼ੂਰ ਸਾਹਿਬ ਦੇ ਵਿੱਚ ਜੋ ਕੀਤਾ ਗਿਆ, ਉਸ ਤੇ ਇਤਰਾਜ਼ ਪ੍ਰਗਟਾਉਂਦੇ ਹੋਏ ਇੱਥੇ ਨਜ਼ਰ ਆਏ ਨੇ ਅਮਰੀਕ ਸਿੰਘ ਅਜਨਾਲਾ। ਤੇ ਤਖਤ ਸ੍ਰੀ ਹਜ਼ੂਰ ਸਾਹਿਬ ਤੇ ਰਵਨੀਤ ਬਿੱਟੂ ਨੂੰ ਸਨਮਾਨਿਤ ਕੀਤਾ ਗਿਆ ਸੀ। ਸ੍ਰੀ ਹਜ਼ੂਰ ਸਾਹਿਬ ਤੇ ਬਿੱਟੂ ਨੂੰ ਇਹ ਸਰੋਪਾ ਦਿੱਤਾ ਗਿਆ ਸੀ ਤੇ ਬਿੱਟੂ ਨੂੰ ਤਖਤ ਤੇ ਸਨਮਾਨਿਤ ਕਰਨਾ ਗਲਤ ਹੈ, ਅਮਰੀਕ ਸਿੰਘ ਅਜਨਾਲਾ ਦਾ ਇਹ ਕਹਿਣਾ ਹੈ।
ਤੇ ਦਿਨੇ ਸਿੱਖ ਪੰਥ ਦੇ ਪੰਜਵੇਂ ਤਖਤ ਸ੍ਰੀ ਹਜੂਰ ਸਾਹਿਬ ਦੀ ਪਾਵਨ ਧਰਤੀ ਤੇ ਰਵਨੀਤ ਬਿੱਟੂ ਨੂੰ ਸਨਮਾਨ ਕੀਤਾ ਗਿਆ। ਰਵਨੀਤ ਬਿੱਟੂ ਦਾ ਕਿਸ ਪਰਿਵਾਰ ਦੇ ਨਾਲ ਸੰਬੰਧ ਆ? ਇਹ ਬੇਅੰਤੇ ਬੁੱਚੜ ਪਾਪੀ ਦਾ ਪੁੱਤਰ ਹੈ। ਜਿਸ ਬੇਅੰਤੇ ਬੁੱਚੜ ਪਾਪੀ ਨੇ ਜਦੋਂ ਮੁੱਖ ਮੰਤਰੀ ਦੀ ਪਦਵੀ ਨੂੰ ਸੰਭਾਲਿਆ, Punjab ਦੀ ਧਰਤੀ ਤੇ ਸਿੱਖ ਨੌਜਵਾਨਾਂ ਨੂੰ ਕੋਹ ਕੋਹ ਕਰਕੇ ਸ਼ਹੀਦ ਕੀਤਾ ਗਿਆ। ਦੇਖੋ, ਇਤਿਹਾਸ ਗਵਾਹ ਹੈ, ਕਦੇ ਬਾਬਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਇਸੇ ਤਖਤ ਸਾਹਿਬਾਨ ਤੋਂ Punjab ਦੀ ਧਰਤੀ ਵੱਲ ਪਾਪੀਆਂ ਨੂੰ ਸੋਧਣ ਵਾਸਤੇ ਭੇਜਿਆ। ਪਰ ਅੱਜ ਸਮਾਂ ਉਲਟ ਆ ਗਿਆ। ਜਿਨ੍ਹਾਂ ਲੋਕਾਂ ਨੇ Punjab ਦੇਸ਼ ਦੇ ਵਿੱਚ ਸਿੱਖਾਂ ਦੀ ਨਸਲ ਕੁਸ਼ੀ ਕੀਤੀ ਆ, ਰਵਨੀਤ ਬਿੱਟੂ ਨੂੰ ਤਖਤ ਦੇ
ਤੇ ਇਸ ਸਮੇਂ ਅਮਰੀਕ ਸਿੰਘ ਅਜਨਾਲਾ ਹੀ ਸਾਡੇ ਨਾਲ ਜੁੜ ਗਏ ਨੇ। ਅਜਨਾਲਾ ਸਾਹਿਬ, ਤੁਸੀਂ ਇਤਰਾਜ਼ ਪ੍ਰਗਟਾਇਆ ਹੈ ਇੱਥੇ ਰਵਨੀਤ ਸਿੰਘ ਬਿੱਟੂ ਦਾ ਜੋ ਸਨਮਾਨ ਕੀਤਾ ਗਿਆ, ਤਾਂ ਮੁੜ ਤੋਂ ਸੰਪਰਕ ਸਾਧਣ ਦੀ ਕੋਸ਼ਿਸ਼ ਕਰਾਂਗੇ ਅਮਰੀਕ ਸਿੰਘ ਅਜਨਾਲਾ ਦੇ ਨਾਲ। ਤਾਂ ਅਮਰੀਕ ਸਿੰਘ ਅਜਨਾਲਾ ਨੇ ਇਤਰਾਜ਼ ਪ੍ਰਗਟਾਇਆ, ਸਨਮਾਨ ਦਾ ਵਿਰੋਧ ਕੀਤਾ ਹੈ ਜੋ ਰਵਨੀਤ ਬਿੱਟੂ ਦਾ ਸ਼੍ਰੀ ਹਜ਼ੂਰ ਸਾਹਿਬ ਤੇ ਕੀਤਾ ਗਿਆ ਸੀ ਤੇ ਬਿੱਟੂ ਨੂੰ ਸਨਮਾਨਿਤ ਕੀਤਾ ਗਿਆ ਸੀ। ਸ਼੍ਰੀ ਹਜ਼ੂਰ ਸਾਹਿਬ ਪਹੁੰਚੇ ਸਨ ਹਾਲ ਹੀ ਦੇ ਵਿੱਚ, ਤਾਂ ਉਸ ਸਨਮਾਨ ਦਾ ਵਿਰੋਧ ਕਰਦੇ ਹੋਏ ਅਮਰੀਕ ਸਿੰਘ ਅਜਨਾਲਾ ਨਜ਼ਰ ਆਏ ਨੇ ਤੇ ਆਰੋਪੀਆਂ ਨੂੰ ਸਨਮਾਨਿਤ ਨਹੀਂ ਕੀਤਾ ਜਾ ਸਕਦਾ, ਇਹ ਅਮਰੀਕ ਸਿੰਘ ਅਜਨਾਲਾ ਦਾ ਕਹਿਣਾ ਹੈ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੇ ਸਨਮਾਨ ਤੇ ਸਵਾਲ ਚੁੱਕਦੇ ਹੋਏ ਨਜ਼ਰ ਆਏ। ਅਮਰੀਕ ਸਿੰਘ ਅਜਨਾਲਾ ਨੇ ਸਨਮਾਨ ਦਾ ਵਿਰੋਧ ਕੀਤਾ। ਤਾਂ ਇੱਥੇ ਦੱਸ ਦਈਏ ਕਿ ਤਖਤ ਸ੍ਰੀ ਹਜ਼ੂਰ ਸਾਹਿਬ ਤੇ ਬਿੱਟੂ ਨੂੰ ਸਨਮਾਨਿਤ ਕੀਤਾ ਗਿਆ ਸੀ, ਜਿਸ ਦਾ ਵਿਰੋਧ ਕਰਦੇ ਹੋਏ ਅਮਰੀਕ ਸਿੰਘ ਅਜਨਾਲਾ ਨਜ਼ਰ ਆਏ ਨੇ। ਤਾਂ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਅਮਰੀਕ ਸਿੰਘ ਅਜਨਾਲਾ ਹੀ ਜੁੜ ਗਏ ਨੇ। ਅਜਨਾਲਾ ਸਾਹਿਬ, ਤੁਸੀਂ ਇਤਰਾਜ਼ ਪ੍ਰਗਟਾਇਆ ਰਵਨੀਤ ਸਿੰਘ ਬਿੱਟੂ ਦਾ ਜੋ ਸਨਮਾਨ ਸ਼੍ਰੀ ਹਜ਼ੂਰ ਸਾਹਿਬ ਤੇ ਕੀਤਾ ਗਿਆ, ਕੀ ਇਤਰਾਜ਼ ਹੈ ਤੁਹਾਨੂੰ?
ਵੇਖੋ ਜੀ, ਜਿਹੜਾ ਰਵਨੀਤ ਬਿੱਟੂ ਆ, ਇਹ ਬੇਅੰਤ ਸਿੰਘ ਦਾ ਪੁੱਤਰ ਆ। ਬੇਅੰਤ ਸਿੰਘ ਨੇ ਆਪਣੇ ਸਮੇਂ ਦੌਰਾਨ ਜਦੋਂ ਮੁੱਖ ਮੰਤਰੀ ਦੇ ਅਹੁਦੇ ਨੂੰ ਸੰਭਾਲਿਆ
ਜੀ,
Punjab ਦੇ ਵਿੱਚ ਨੌਜਵਾਨਾਂ ਨੂੰ ਕੋਹ ਕੋਹ ਕਰਕੇ ਸ਼ਹੀਦ ਕੀਤਾ ਗਿਆ। ਸਿੱਖ ਧਰਮ ਦੀ ਪਰੰਪਰਾ ਹੈ, ਤਖਤ ਸਾਹਿਬ ਦੇ ਉੱਪਰ ਅਰਦਾਸ ਕੇਵਲ ਸਿੱਖ ਦੀ ਹੁੰਦੀ ਆ ਤਖਤ ਸਾਹਿਬ ਦੇ ਉੱਪਰ ਸਨਮਾਨ ਸਿੱਖ ਦਾ ਕੀਤਾ ਜਾਂਦਾ, ਕੜਾਹ ਪ੍ਰਸ਼ਾਦ ਦੀ ਦੇਗ ਵੀ ਸਿੱਖ ਦੀ ਹੁੰਦੀ ਆ, ਗੈਰ ਸਿੱਖ ਦੀ ਨਹੀਂ।
ਜੀ,
ਸਿੱਖ ਕੌਣ ਹੁੰਦਾ ਹੈ ਸਾਰਿਆਂ ਨੂੰ ਪਤਾ, ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਹੋਵੇ, ਪੰਜ ਕਕਾਰ ਉਹਨੇ ਸਰੀਰ ਤੇ ਧਾਰਨ ਕੀਤੇ ਹੋਣ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਆਪਣਾ ਇਸ਼ਟ ਗੁਰੂ ਮੰਨਦਾ, ਉਹਨੂੰ ਸਿੱਖ ਕਿਹਾ ਜਾਂਦਾ। ਨਾ ਤਾਂ ਬੇਅੰਤ ਸਿੰਘ ਸਿੱਖ ਸੀ, ਨਾ ਰਵਨੀਤ ਦਾ ਰਵਨੀਤ ਬਿੱਟੂ ਦਾ ਪਿਤਾ ਸਿੱਖ ਹੈ ਤੇ ਨਾ ਰਵਨੀਤ ਬਿੱਟੂ ਆਪ ਹੀ ਸਿੱਖ ਹੈ। ਇਹ ਕੇਸ ਕੱਟਦਾ। ਬਾਕੀ ਇਹ ਪਾਪੀ ਬੱਚੜ ਪਰਿਵਾਰ ਦੇ ਨਾਲ ਸੰਬੰਧਿਤ ਆ।
ਸਾਡਾ ਇਤਿਹਾਸ ਗਵਾਹ ਹੈ, ਕਦੇ ਹਜੂਰ ਸਾਹਿਬ ਦੀ ਪਾਵਨ ਧਰਤੀ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਪੰਜਾਬ ਦੀ ਧਰਤੀ ਵੱਲ ਪਾਪੀਆਂ ਨੂੰ ਸੋਧਣ ਵਾਸਤੇ ਸਾਜ ਕਰਕੇ ਭੇਜਿਆ ਸੀ। ਉਹਨੇ ਆਪਣੀ ਸਿੱਖਿਆ ਅਨੁਸਾਰ ਪਾਪੀਆਂ ਨੂੰ ਸੋਧਾ ਵੀ ਲਿਆ ਲਾਇਆ, ਉਹਨਾਂ ਦੇ ਪਾਪਾਂ ਦੀ ਉਹਨਾਂ ਨੂੰ ਸਜ਼ਾ ਵੀ ਦਿੱਤੀ ਆ। ਪਰ ਅੱਜ ਪਰੰਪਰਾ ਉਲਟ ਹੋ ਗਈ ਆ। ਜਿਹੜੇ ਆਪਣੇ ਸਮੇਂ ਅਨੁਸਾਰ ਸੱਤਾ ਦੇ ਨਸ਼ੇ ਵਿੱਚ ਸਿੱਖ ਨੌਜਵਾਨਾਂ ਦੀ ਨਸਲ ਕੁਸ਼ੀ ਕਰਦੇ ਆ, ਉਹਨਾਂ ਨੂੰ ਸਨਮਾਨ ਦਿੱਤਾ ਗਿਆ, ਦਸਤਾਰਬੰਦੀ ਕੀਤੀ ਗਈ ਆ, ਸਰੋਪਾਉ ਦਿੱਤੇ ਗਏ, ਚੋਲੇ ਪਹਿਨਾਏ ਗਏ ਆ।
ਜੀ।
ਇਹ ਸਿੱਖ ਪਰੰਪਰਾ ਦੇ, ਸਿੱਖ ਪੰਥ ਦੀ ਪਰੰਪਰਾ ਦੇ ਉਲਟੇ, ਇਸ ਕਰਕੇ ਮੈਂ ਕਰੜੇ ਸ਼ਬਦਾਂ ਵਿੱਚ ਇਹਨਾਂ ਦੀ ਨਿਖੇਧੀ ਕਰਦਾ।
ਤੇ ਅਮਰੀਕ ਸਿੰਘ ਜੀ, ਫਿਰ ਤੁਸੀਂ ਕੀ ਗੁਜ਼ਾਰਿਸ਼ ਕਰੋਗੇ ਸ਼੍ਰੀ ਹਜ਼ੂਰ ਸਾਹਿਬ ਦੇ ਪ੍ਰਬੰਧਕਾਂ ਤੋਂ, ਕਿਉਂਕਿ ਇਹ ਸਨਮਾਨ ਤਾਂ ਉਹਨਾਂ ਨੇ ਕੀਤਾ ਹੈ, ਉਹ ਵੀ ਚੰਗੀ ਤਰੀਕੇ ਵਾਕਫ ਸੀ ਇਸ ਗੱਲ ਤੋਂ?
ਉਹਨਾਂ ਨੇ ਕਿਸ ਦਬਾਅ ਵਿੱਚ ਆ ਕੇ ਕਰਕੇ ਕੀਤਾ, ਕਿਸ ਕਾਰਨ ਕਰਕੇ ਕੀਤਾ, ਉਹ ਸਪਸ਼ਟੀਕਰਨ ਦੇਣ।
ਜੀ।
ਮੇਰੇ ਮਨ ਦੇ ਵਿੱਚ ਨਹੀਂ, ਦੇਸ਼ ਵਿਦੇਸ਼ ਵਿੱਚ ਵਸਦੀਆਂ ਸਿੱਖਾਂ ਦੇ ਮਨਾਂ ਵਿੱਚ ਰੋਸ ਆ। ਮੁੱਖ ਮੰਤਰੀ ਬੇਅੰਤ ਸਿੰਘ ਨੂੰ ਬੇਅੰਤ ਸਿੰਘ ਨਹੀਂ ਕਿਹਾ ਜਾਂਦਾ। ਸਿੱਖ ਪੰਥ ਦੇ ਵਿੱਚ ਜਾਂ ਸਟੇਜਾਂ ਤੇ ਜਦੋਂ ਜ਼ਿਕਰ ਹੁੰਦਾ, ਉਹ ਬੇਅੰਤਾ ਪਾਪੀ ਜਾਂ ਬੇਅੰਤਾ ਬੁੱਚੜ ਕਿਹਾ ਜਾਂਦਾ। ਜਿਸ ਬੰਦੇ ਨੇ ਜਿਵੇਂ ਕਦੇ ਜਨਰਲ ਡਾਇਰ ਨੇ ਜਲਿਆਂਵਾਲੇ ਬਾਗ ਦਾ ਕਾਂਡ ਸਾਕਾ ਵਰਤਾਇਆ ਸੀ, ਇਸੇ ਤਰ੍ਹਾਂ ਦੁਬਾਰਾ ਜਨਰਲ ਡਾਇਰ ਦੇ ਨਕਸ਼ੇ ਕਦਮਾਂ ਤੇ ਚੱਲ ਕਰਕੇ ਬੇਅੰਤ ਸਿੰਘ ਨੇ, ਬੇਅੰਤੇ ਬੁੱਚੜ ਪਾਪੀ ਨੇ ਸਿੱਖਾਂ ਦੀ ਨਸਲ ਕੁਸ਼ੀ ਕੀਤੀ ਸੀ। ਇਸ ਕਰਕੇ ਮੇਰੇ ਨਹੀਂ, ਸਾਰੀਆਂ ਸਿੱਖ ਸੰਗਤਾਂ ਦੇ ਮਨਾਂ ਵਿੱਚ ਭਾਰੀ ਰੋਸ ਹੈ। ਸਿੱਖ ਮਨਾਂ ਸਿੱਖ ਸੰਗਤਾਂ ਦੇ ਮਨਾਂ ਨੂੰ ਭਾਰੀ ਠੇਸ ਪਹੁੰਚੀ ਹੈ।
ਜੀ, ਫਿਰ ਤੁਸੀਂ ਕੀ ਇਸ ਤੇ ਕਾਰਵਾਈ ਦੀ ਮੰਗ ਕਰਦੇ ਹੋ ਅਜਨਾਲਾ ਸਾਹਿਬ?
ਇਹ ਤੇ ਹੁਣ ਪੰਥ ਦਾ ਮਸਲਾ, ਮੈਂ ਇਕੱਲਾ ਤਾਂ ਕੁਝ ਕਹਿ ਨਹੀਂ ਸਕਦਾ, ਮੈਂ ਤਾਂ ਨਿਖੇਧੀ ਕਰ ਸਕਦਾ।
ਜੀ ਜੀ
ਇਹ ਸਿੱਖ ਪੰਥ ਦਾ ਮਸਲਾ, ਸਿੱਖ ਨੇ ਕਿਵੇਂ ਇਸ ਨੂੰ ਨਜਿੱਠਣਾ ਹੈ ਤੇ ਸਿੱਖ ਪੰਥ ਦਾ ਮਸਲਾ, ਇਹਦੇ ਸਾਰੀਆਂ ਸੰਪਰਦਾਵਾਂ ਦਾ ਕੰਮ ਹੈ ਕਿ ਉਹਦੀ ਨਿਖੇਧੀ ਕਰਨੀ, ਸਟੈਂਡ ਲੈਣਾ। ਅਮਰੀਕ ਸਿੰਘ ਇਕੱਲੇ ਦਾ ਨਹੀਂ, ਮੇਰਾ ਗੁਰਸਿੱਖੀ ਨਾਤੇ ਜੋ ਫਰਜ਼ ਸੀ, ਮੈਂ ਆਪਣੇ ਫਰਜ਼ ਦੀ ਪਾਲਣਾ ਕੀਤੀ ਹੈ।
ਜੀ, ਬਹੁਤ ਸ਼ੁਕਰੀਆ ਅਮਰੀਕ ਸਿੰਘ ਜੀ Living India News ਨਾਲ ਜੁੜਨ ਦੇ ਲਈ। ਤਾਂ ਦਮਦਮੀ ਟਕਸਾਲ ਅਜਨਾਲਾ ਦੇ ਮੁਖੀ ਅਮਰੀਕ ਸਿੰਘ ਅਜਨਾਲਾ ਸਾਡੇ ਨਾਲ ਜੁੜੇ, ਤਾਂ ਜੋ ਇਤਰਾਜ਼ ਹੈ ਉਹ ਪ੍ਰਗਟਾਉਂਦੇ ਹੋਏ ਨਜ਼ਰ ਆਏ। ਰਵਨੀਤ ਬਿੱਟੂ ਦਾ ਜੋ ਸਨਮਾਨ ਕੀਤਾ ਗਿਆ ਸ਼੍ਰੀ ਹਜ਼ੂਰ ਸਾਹਿਬ ਤੇ ਬਿੱਟੂ ਨੂੰ ਸਰੋਪਾ ਦਿੱਤਾ ਗਿਆ ਸੀ, ਤੇ ਕਹਿੰਦੇ ਹੋਏ ਨਜ਼ਰ ਆਏ ਕਿ ਰਵਨੀਤ ਸਿੰਘ ਬਿੱਟੂ ਜਦੋਂ ਸਿੱਖ ਹੀ ਨਹੀਂ ਹੈ ਤਾਂ ਫਿਰ ਸਨਮਾਨ ਕਿਉਂ ਕੀਤਾ ਗਿਆ, ਸਪਸ਼ਟੀਕਰਨ ਦੇਣਾ ਚਾਹੀਦਾ।